ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਆਪਣੀ ਵਿਜ਼ਿਟ ਹੈਗੀ ਆ ਦੋਸਤੋ ਖਾਸ ਸ਼ਹਿਰ ਪੱਟੀ, ਤੁਸੀਂ ਵਿਜ਼ਿਟ ਕਰਨੀ ਆ, ਜ਼ਿਲ੍ਹਾ ਦੋਸਤੋ ਸ਼੍ਰੀ ਤਰਨਤਾਰਨ ਸਾਹਿਬ ਆ। ਇਸ ਘਰੋਂ ਦੋਸਤੋ ਇੱਕ ਪਹਿਲੀ ਵੀਡੀਓ ਜਿਹੜੀ ਆਪਾਂ ਅੱਜ ਬਣਾ ਰਹੇ ਆ। ਸੋ ਤਰੀਕ ਜਿਹੜੀ ਤੁਸੀਂ ਨੋਟ ਕਰ ਲਓ, ਸਤਾਈ ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਆ। ਸਮਾਂ ਕੋਈ ਦੁਪਹਿਰ ਦਾ ਹੋਵੇਗਾ ਡੇਢ ਕੁ ਵਜੇ ਦਾ। ਐਨੀਮਲ ਜਿਹੜੇ ਅੱਜ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੋ ਦਿਖਾ ਦਾਂਗੇ, ਦੋਨੋਂ ਵਹਿੜਾਂ ਨੇ, ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ ਤੇ ਪ੍ਰੋਪਰ ਬਰੀਡ ਦੇ ਵਿੱਚ ਹੈ, ਠੀਕ ਹੈ ਜੀ। ਫੁੱਲ ਬਰੀਡ ਦੇ ਵਿੱਚ ਜਿਹੜੀਆਂ ਵਹਿੜਾਂ ਤੁਹਾਨੂੰ ਦਿਖਾ ਦਾਂਗੇ। ਰੇਟ ਭਾਅ ਪੜਤਾ ਪੁੱਛਾਂਗੇ, ਪੂਰੀ ਡਿਟੇਲ ਜਿਹੜੀ ਆ ਉਹ ਵੀਰ ਦੇ ਕੋਲੋਂ ਗੱਲਬਾਤ ਕਰਾਂਗੇ, ਵੀਰ ਦੇ ਨਾਲ ਇਨਫੋਰਮੇਸ਼ਨ ਪੂਰੀ ਜਿਹੜੀ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਬਾਕੀ ਵਿਜ਼ਿਟ ਕਰਕੇ ਜਿਹੜੇ ਵੀਰ ਨੇ ਖਰੀਦਦਾਰ ਨੇ ਖਰੀਦਣੀ ਆ, ਆਪਦੀ ਘਰ ਪਹੁੰਚ ਕੇ ਤੁਸੀਂ ਤਸੱਲੀ ਕਰ ਸਕਦੇ ਹੋ, ਇੱਕ ਟਾਈਮ ਦੋ ਟਾਈਮ ਚੁਵਾਈ ਕਰ ਸਕਦੇ ਹੋ, ਠੀਕ ਆ। ਤੇ ਵਹਿੜਾਂ ਕਮਾਲ ਦੀਆਂ ਨੇ, ਫੁੱਲ ਬਰੀਡ ਦੇ ਵਿੱਚ ਆ। ਸੋ ਚੰਗੇ ਮਿਲਕ ਰਿਕਾਰਡ ਵਾਲੀਆਂ ਹੋਣਗੀਆਂ। ਬਾਕੀ ਹੁਣ ਬੌਲੇ ਦੇ ਉੱਪਰ ਚੱਲਦੀਆਂ ਪਈਆਂ ਨੇ। ਗੱਲਬਾਤ ਆਪਾਂ ਕਰਦੇ ਹਾਂ ਵੀਰ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਆ ਜਾਓ ਜੀ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਠੀਕ ਠਾਕ ਭਰਾ?
ਹਾਂਜੀ ਹਾਂਜੀ, ਵਧੀਆ ਜੀ, ਵਧੀਆ ਜੀ, ਓਕੇ
ਠੀਕ ਆ। ਇੱਕ ਵੀਰ ਜੀ ਆਪਣਾ ਨਾਮ ਜ਼ਰੂਰ ਦੱਸ ਦਈਏ ਭੈਣ ਭਰਾਵਾਂ ਨੂੰ।
ਜੀ। ਨਾਂ ਆਪਣਾ ਸੰਦੀਪ ਹੈ ਜੀ, ਸ਼ਹਿਰ ਪੱਟੀ ਹੈ, ਜ਼ਿਲ੍ਹਾ ਤਰਨਤਾਰਨ।
ਹਾਂਜੀ, ਠੀਕ ਹੈ ਜੀ। ਤੇ ਸੰਦੀਪ ਵੀਰੇ, ਪਸ਼ੂ ਵਪਾਰ ਦਾ ਕੰਮ ਹੀ ਆ?
ਹਾਂਜੀ ਹਾਂਜੀ, ਵਪਾਰ ਹੀ।
ਠੀਕ ਆ। ਲੰਬੇ ਸਮੇਂ ਤੋਂ ਕਰਦੇ ਆ ਰਹੇ ਕਿ ਥੋੜ੍ਹੇ ਟਾਈਮ ਹੀ ਹੋਇਆ?
ਨਹੀਂ, ਥੋੜ੍ਹਾ ਜਿਹਾ ਚਿਰ ਹੋਇਆ ਸ਼ੁਰੂ, ਹਾਂਜੀ, ਥੋੜ੍ਹਾ ਟਾਈਮ ਹੋ ਗਿਆ।
ਠੀਕ ਹੈ। ਤੇ ਅੱਜ ਆਉਂਦੀਆਂ ਇਸੇ ਤਰ੍ਹਾਂ ਹੀ ਬਰੀਡ ਦੇ ਵਿੱਚ ਫੁੱਲ?
ਹਾਂਜੀ ਹਾਂਜੀ, ਫੁੱਲ ਬਰੀਡ ਚ ਹੀ ਲਈ ਜੀ।
ਠੀਕ ਹੈ ਜੀ। ਤੇ ਦੋ ਵਹਿੜਾਂ ਨੇ ਅੱਜ ਆਪਣੇ ਕੋਲ ਦੋ?
ਹਾਂਜੀ ਹਾਂਜੀ, ਚਾਰ ਹੀ, ਦੋ ਸੇਲ ਕਰਤੀਆਂ ਪਹਿਲਾਂ।
ਠੀਕ ਹੈ ਜੀ।
ਹਾਂਜੀ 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 ਹਾਂਜੀ, ਬਿਲਕੁਲ ਤਾਜ਼ੀਆਂ।
ਤੇ ਬਿਲਕੁਲ ਤਾਜ਼ੀਆਂ ਸੂਈਆਂ ਨੇ? ਕਿੰਨੇ ਕਿੰਨੇ ਦਿਨਾਂ ਦੇ ਵਿੱਚ ਹੈ ਜੀ?
ਇਹ ਅੱਜ ਤਿੰਨ ਚਾਰ ਦਿਨ ਹੋ ਗਏ ਇਹਨੂੰ, ਤਿੰਨ ਚਾਰ ਦਿਨ ਉਹਨੂੰ ਹੋ ਗਏ ਜੀ।
ਹੂੰ, ਠੀਕ ਹੈ ਜੀ।
ਹਾਂਜੀ ਭਾਜੀ।
ਸੋ ਆਹ ਪਹਿਲੇ ਨੰਬਰ ਤੇ ਜਿਹੜੀ ਵੀਰ ਜੀ ਇਹ ਵਹਿੜ ਹੈਗੀ ਆ।
ਹਾਂਜੀ, ਇਹ ਵੈੜ ਵੀਰ ਜੀ Denmark ਦੇ ਸੀਮਨ ਦੀ ਆਪ ਆ ਤੇ ਫੁੱਲ ਹਾਈ ਵੇਟ ਦੀ ਆ, ਤੇ ਤੁਸੀਂ ਵੇਖ ਸਕਦੇ ਜੇ ਆਪ ਹੀ, ਤੁਹਾਨੂੰ ਲਾ ਲਓ ਫੇਸ ਬਿਊਟੀ ਬਹੁਤ ਸ਼ਾਨਦਾਰ ਹੈ ਜੀ।
ਹੂੰ, ਲਓ ਜੀ। ਬਾਕੀ ਬਿਊਟੀ ਇਹਦੇ ਵਿੱਚ ਦੋਸਤੋ ਬਹੁਤ ਬੈਸਟ ਆ, ਠੀਕ ਆ। Denmark ਸੀਮਨ ਦੀ ਜਿਹੜੀ ਇਹ ਆਪ ਵਹਿੜ ਆ, ਠੀਕ ਆ। ਤੇ ਹੁਣ ਸੈਕੰਡ ਟਾਈਮਰ ਹੀ ਹੈ ਜੀ, ਦੂਜਾ ਸੂਆ ਸੂਈ?
ਹਾਂਜੀ, ਦੂਜਾ ਸੂਆ।
ਦੂਜਾ ਸੂਆ ਸੂਈ ਆ।
ਹਾਂਜੀ।
ਤੇ ਅੱਜ ਕਿੰਨੇ ਕੁ ਦਿਨ ਦੱਸਿਆ ਸੂਈ ਨੂੰ ਜੀ?
ਹਾਂਜੀ ਜੀ, ਚੌਥਾ ਦਿਨ ਲੱਗ ਗਿਆ, ਚੌਥਾ ਦਿਨ ਜਾ ਰਿਹਾ, ਨਾਲੇ ਤੇ ਸਟਾਰਟ ਹੁੰਦੀ ਜਾਂਦੀ ਹੈ।
ਠੀਕ ਹੈ ਜੀ, ਠੀਕ ਠੀਕ ਹੈ ਜੀ।
ਹਾਂਜੀ
ਚੌਥਾ ਦਿਨ ਹੈ ਅੱਜ ਦੋਸਤੋ। ਤੇ ਬੱਚਾ ਥੱਲੇ ਮੇਲ ਆ ਜੀ?
ਹਾਂਜੀ, ਮੇਲ ਹੈ ਜੀ।
ਥੱਲੇ ਬੱਚਾ ਹੈ, ਮੇਲ ਕਾਫ ਆ।
ਹਾਂਜੀ
ਠੀਕ ਹੈ, ਮੇਲ ਕਾਫ ਆ ਦੋਸਤੋ, ਦੂਜਾ ਸੂਆ। ਤੇ ਅੱਜ ਤੀਜਾ ਕੁ ਦਿਨ ਹੈ ਨਾ ਜੀ?
ਹਾਂਜੀ
ਤੇ ਹੁਣ ਬੌਲੇ ਦੇ ਵਿੱਚ ਦੋ ਡੰਗ ਦਾ ਕਿੰਨਾ ਕੁ ਹੈਗਾ?
ਅਜੇ ਤਾਂ ਆਪਾਂ ਸਵੇਰੇ ਇਹਦਾ ਕੱਢਿਆ ਜੇ ਪੰਜ ਕੁ ਲੀਟਰ, ਸਾਢੇ ਪੰਜ ਇਹਦਾ ਕੱਢਿਆ ਵਾ ਤੇ ਕਿਲੋ ਡੇਢ ਕਿਲੋ ਇਹਨੂੰ ਚੁੰਗਾਇਆ ਆਪਾਂ ਬੱਚੇ ਨੂੰ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਸਾਢੇ ਕੁ ਪੰਜ ਇੱਕ ਡੰਗ ਦਾ, ਤੇ ਕੋਈ ਦਸ ਕੁ ਦੇ ਏੜ ਗੇੜ ਵੈਸੇ ਹੁਣ ਬੌਲਾ ਹੈਗਾ ਹੈ ਜੀ?
ਹਾਂਜੀ ਹੈਗਾ ਹੈਗਾ, ਵੱਧ ਹੀ ਹੋਊਗਾ ਆਪਾਂ ਫਿਰ ਵੀ।
ਠੀਕ ਠੀਕ ਆ। ਤੇ ਫੁੱਲ ਵੱਡੇ ਕੱਦ ਕਾਠ ਦੀ ਆ ਦੋਸਤੋ, ਕੱਦ ਕਾਠੀ ਵਜਨਦਾਰ ਆ ਤੇ ਬੇਲ ਕਾਫੀ ਆ, ਠੀਕ ਆ। ਫੁੱਲ ਵੱਡੀ ਵਹਿੜਾਂ ਦੇ ਵਿੱਚ ਤੁਸੀਂ ਇਹਨਾਂ ਵਹਿੜਾਂ ਦੀ ਗਿਣਤੀ ਕਰ ਸਕਦੇ ਹੋ, ਕਿਉਂਕਿ ਪੂਰੀਆਂ ਬਰੀਡ ਦੇ ਵਿੱਚ ਨੇ, ਠੀਕ ਆ। Denmark ਸੀਮਨ ਜਿਹੜੇ ਵੀਰਾਂ ਨੇ ਅੱਗੇ ਸ਼ੈੱਡਾਂ ਵਾਲੇ ਨੇ, ਫਾਰਮ ਵਾਲੇ ਨੇ, ਉਹਨਾਂ ਨੂੰ ਨਾਰਮਲੀ ਖਿਡਾਰੀ ਵੀਰਾਂ ਨੂੰ ਸਮਝ ਆ ਜਾਊਗੀ ਵੀ ਬਿਲਕੁਲ Denmark ਸੀਮਨ ਦੀਆਂ ਜਿਹੜੀਆਂ ਦੋਸਤੋ ਵਹਿੜਾਂ ਹੁੰਦੀਆਂ ਨੇ, ਉਸ ਅਕੋਰਡਿੰਗ ਤੁਸੀਂ ਜਿਹੜੀ ਦੋਸਤੋ ਇਹਨੂੰ ਜੱਜਮੈਂਟ ਕਰ ਸਕਦੇ ਜੇ। ਬਾਕੀ ਥਣ ਲੇਵਾ ਬਿਲਕੁਲ ਤੁਹਾਡੇ ਸਾਹਮਣੇ ਆ, ਠੀਕ ਆ ਜੀ।
ਤੇ ਹੁਣ ਫਿਲਹਾਲ ਟਾਈਮ ਜਿਹੜਾ ਡੇਢ ਕੁ ਵਜੇ ਦਾ, ਠੀਕ ਆ। ਜਦੋਂ ਸ਼ਾਮ ਨੂੰ ਬਣਦੀ ਹੈ ਉਦੋਂ ਥੋੜ੍ਹੀ ਹੋਰ ਵਧੇਰੇ ਸਮਝ ਆ ਜਾਊਗੀ।
ਹਾਂ, ਪੂਰੀ ਕਮਾਲ ਕਰਨੀ ਆ ਜੀ ਇਹਨੇ।
ਬਾਕੀ ਬਿਲਕੁਲ। ਤੇ ਕਿੰਨੇ ਕੁ ਮਿਲਕ ਵਾਲੀ ਵੀਰ ਜੀ ਸੁਭਾਵਨਾ ਇਹਦੀ ਹੈਗੀ, ਕਿੰਨੇ ਕੁ ਪਲੱਸ ਕਰ ਦਊਗੀ?
ਵੇਖੋ ਜੀ, ਉਹਨਾਂ ਨੇ ਆਪਾਂ ਨੂੰ ਬੱਤੀ ਕਹਿ ਕੇ ਕਿਹਾ ਆਪਾਂ ਨੂੰ ਵੀਰਾਂ ਨੇ, ਹਾਂਜੀ, ਪਲੱਸ ਹੀ, ਤੇ ਅਸੀਂ ਉਮੀਦ ਹੈ ਕਿ ਥੋੜ੍ਹਾ ਵੱਧ ਹੀ ਕੱਢੂਗੀ ਉਹਦੇ ਨੂੰ, ਤਾਂ ਆਪਾਂ ਬੱਤੀ ਦੀ ਕਹਿੰਦੇ ਕਿ ਬੱਤੀ ਦੀ ਗਰੰਟੀ।
ਆ ਤੀਹ ਤੋਂ ਪਲੱਸ ਹੀ ਕਿਹਾ ਸੀਗਾ ਜੀ। ਹਾਂ, ਠੀਕ ਹੈ ਜੀ। ਹੂੰ ਬਾਕੀ ਦੋਸਤੋ ਬੱਤੀ ਲੀਟਰ ਦੀ ਵੀਰਾਂ ਦਾ ਵੀ ਕਪੈਸਿਟੀ ਰਹੂਗੀ ਇਸ ਬੈਡ ਦੀ।
ਹਾਂਜੀ,
ਫੁੱਲ ਬਟਾ ਫੁੱਲ ਹਾਈਟ ਆ, ਠੀਕ ਹੈ ਜੀ। ਸੋ ਘਰੇ ਤੁਸੀਂ ਆਇਓ, ਤਸੱਲੀ ਦੇ ਨਾਲ ਦੇਖੋਗੇ ਵੀ ਜਿੰਨੀ ਚੀਜ਼ ਦਿਖਾਈ ਜਾਊਗੀ, ਦੱਸੀ ਜਾਊਗੀ, ਬਿਲਕੁਲ ਉਹ ਢੁਕਵੀਂ ਗੱਲ ਨਿਕਲੂਗੀ, ਠੀਕ ਹੈ ਜੀ। ਤੇ ਵੇਣ ਬੂੜ ਇੱਕ ਬੰਨੇ ਤੁਹਾਨੂੰ ਜਿਹੜੀ ਮਿਲਕ ਦੀ ਆਪਾਂ ਦਿਖਾ ਦਿੰਨੇ ਆ। ਸੋ ਕਾਫੀ ਚੰਗੀ ਖਾਸੀ ਮੋਟੀ ਵੇਣ ਆ, ਆਹ ਦੇਖੋ ਜੀ, ਠੀਕ ਆ। ਤੇ ਚਵਾਜੂ ਵੀਰ ਜੀ ਕਿੱਦਾਂ ਨਿਕਲਿਆ ਫਿਰ?
ਬਹੁਤ ਵਧੀਆ, ਬਹੁਤ ਵਧੀਆ।
ਇੱਕ ਨੰਬਰ, ਬਿਲਕੁਲ ਮੋਟੀ ਧਾਰ ਹੈ।
ਹਾਂਜੀ ਹਾਂਜੀ ਜੀ।
ਠੀਕ ਹੈ ਜੀ, ਖੋਲ ਕੇ ਦਿਖਾ ਦਈਏ ਜੀ। ਸੋ ਤੀਹ ਲੀਟਰ ਨੂੰ ਜਿਹੜੀ ਦੋਸਤੋ ਤੀਹ ਲੀਟਰ ਤੋਂ ਪਲੱਸ ਚੱਲੇਗੀ ਬੈੜ, ਠੀਕ ਆ। ਤੇ ਬਾਕੀ ਹਰ ਇੱਕ ਦੀ ਕਿਸਾਨ ਵੀਰ ਦੀ, ਫਾਰਮਰ ਵੀਰ ਦੀ ਆਪੋ ਆਪਣੀ ਸਮਝ ਆ ਤੁਹਾਡੀ। ਤੇ ਆਹ ਜਿਹੜੀ ਤੁਹਾਨੂੰ ਆਪਾਂ ਦਿਖਾਉਣੇ ਆ, ਲਓ ਜੀ, ਠੀਕ ਆ। ਬਿਲਕੁਲ ਜਿਹੜੀ ਦੋਸਤੋ ਨਾਰਮਲੀ ਆਪਾਂ ਦੇਖਦੇ ਹਾਂ ਕੰਪੀਟੀਸ਼ਨ ਦੇ ਵਿੱਚ ਵੇਖਦੇ ਹਾਂ, ਮੇਲਿਆਂ ਦੇ ਵਿੱਚ ਵੇਖਦੇ ਹਾਂ ਐਚ ਐਫ ਵਹਿੜਾਂ ਨੂੰ, Denmark ਦੀਆਂ ਚੰਗੀਆਂ ਵਹਿੜਾਂ ਵੱਛੀਆਂ ਆਉਂਦੀਆਂ ਨੇ, ਬਿਲਕੁਲ ਰਲਦੀ ਮਿਲਦੀ ਤੁਹਾਨੂੰ ਬਿਊਟੀ ਦੇ ਵਿੱਚ ਵੀ ਬਿਲਕੁਲ ਉਸੇ ਤਰ੍ਹਾਂ ਜਿਹੜੀ ਦੋਸਤੋ ਮਹਿਸੂਸ ਹੋਊਗੀ। ਬਾਕੀ ਕੱਦ ਕਾਠ ਜਿਹੜਾ ਹੁਣ ਸੂਹ ਦੇ ਵਿੱਚ ਨਾਰਮਲੀ ਇੱਕ ਗੱਲ ਕਰ ਲਈਏ, ਕੋਈ ਦੋ ਤਿੰਨ ਦਿਨ ਦਾ ਪਸ਼ੂ ਸੂਇਆ ਤੇ ਮੇਨਟੇਨ ਕਰ ਲੂਗਾ, ਭਰਪੂਰ ਗਈ ਪਿੰਡਾ ਬਿਲਕੁਲ। ਤੇ ਹਵਾਨਾ ਐਡਰ ਦੀ ਕੁਆਲਿਟੀ ਜਿਹੜੀ ਦੋਸਤੋ, ਬਾਕੀ ਸੇਵਾ ਦਾ ਦੁੱਧ ਆ, ਠੀਕ ਹੈ, ਜਿਹੜਾ ਵੀਰ ਚੰਗੀ ਖਾਸੀ ਸੇਵਾ ਕਰੂਗਾ।
ਬਸ ਬਸ, ਦੁੱਧ ਸੇਵਾ ਦਾ ਜਿੰਨਾ ਪਾਓ ਕੋਈ ਉਹਨਾਂ ਹੁੰਦਾ ਜੀ।
ਬਿਲਕੁਲ ਬਿਲਕੁਲ। ਤੇ ਇਹਦਾ ਰੇਟ ਫਿਰ ਵੀਰ ਕਿੰਨਾ ਸੀਗਾ?
ਰੇਟ ਸੰਧੂ ਸਾਹਿਬ ਇਹਦਾ ਭਾਵੇਂ ਆਪਾਂ ਇੱਕ ਦਸ ਕਰੀਏ, ਇੱਕ ਪੰਦਰਾਂ ਕਰੀਏ, ਵੀਹ ਕਰੀਏ, ਬਹੁਤ ਤੁਹਾਨੂੰ ਪਤਾ ਹੈ ਫੁੱਲ ਬਰੀਡ ਵਾਲੀ, ਤੇ ਆਪਾਂ ਇੱਕ ਪੰਜ ਦੀ ਦਵਾਂਗੇ।
ਹਾਂਜੀ, ਹੂੰ ਬਿਲਕੁਲ, ਇੱਕ ਲੱਖ ਪੰਜ ਹਜ਼ਾਰ ਜੀ।
ਹਾਂਜੀ, ਇੱਕ ਪੰਜ ਦੀ।
ਠੀਕ ਹੈ ਜੀ, ਇੱਕ ਲੱਖ ਪੰਜ ਹਜ਼ਾਰ ਜਿਹੜੀ ਦੋਸਤੋ ਕੀਮਤ ਆ, ਠੀਕ ਹੈ ਜੀ, ਲੈਣ ਦੇਣ ਵਾਲੀ ਹੈ ਗੱਲਬਾਤ। ਸੋ ਬਾਕੀ ਤੁਸੀਂ ਗੱਲਬਾਤ ਜਿਹੜੀ ਆ, ਕੰਟੈਕਟ ਨੰਬਰ ਲਗਾਤਾਰ ਸਕਰੀਨ 'ਤੇ ਚੱਲ ਰਿਹਾ, ਨੰਬਰਾਂ 'ਤੇ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ। ਹੋਰ ਰੇਟ ਬਾਰੇ ਗੱਲਬਾਤ ਵਿੱਚੋਂ ਕੋਈ ਗੁੰਜਾਇਸ਼ ਮਾਨਤਾਨ ਜਿਹੜਾ ਹੋਣਾ ਹੋਇਆ ਉਹ ਹੋ ਜਾਊਗਾ, ਠੀਕ ਹੈ। ਇਸ ਤੋਂ ਬਾਅਦ ਇੱਕ ਹੋਰ ਸੈਕਿੰਡ ਨੰਬਰ 'ਤੇ ਤੁਹਾਨੂੰ ਵੈੜ ਦਿਖਾਉਂਦੇ ਆ, ਫੁੱਲ ਵੱਡੇ ਕੱਦ ਬੁੱਤ ਵਾਲੀ ਜਿਹੜੀ ਦੋਸਤੋ ਵੀ ਵੈੜ ਹੈਗੀ, ਠੀਕ ਆ। ਤੇ ਰਲਦੀਆਂ ਮਿਲਦੀਆਂ ਨੇ ਬਿਲਕੁਲ ਕੱਦ ਕਾਠੀ ਦੀਆਂ ਵੀ, ਆਰਡਰ ਕੁਆਲਿਟੀ ਦੀਆਂ ਵੀ, ਬਾਕੀ ਫੁੱਲ ਬਟਾ ਫੁੱਲ ਬਰੀਡ ਦੇ ਵਿੱਚ ਜਿਹੜੀ ਇਹ ਵੀ ਤੁਸੀਂ ਅਕਾਊਂਟ ਕਰ ਸਕਦੇ ਹੋ। ਤੇ ਇਹ ਸੂਆ ਕਿੰਨਵਾਂ ਸੂਈ ਹੈ ਜੀ?
ਇਹ ਵੀ ਦੂਜਾ ਸੂਆ ਜੀ।
ਇਹ ਵੀ ਦੂਜਾ, ਇਹਨੂੰ ਵੀ ਦਿਨ ਇੰਨੇ ਕੁ ਹੋ ਗਏ ਆ, ਠੀਕ ਆ, ਤਿੰਨ ਕੁ ਦਿਨ ਦਾ ਸਮਾਂ ਹੋ ਗਿਆ।
ਹਾਂਜੀ, ਥੱਲੇ ਵੱਛੀ ਹੈ ਜੀ। ਹਾਂਜੀ, ਇੰਨੇ ਦਿਨ ਹੀ ਹੋ ਗਏ।
ਤੇ ਆਹ ਜਿਹੜੀ ਫੀਮੇਲ ਕਾਫ ਆ ਥੱਲੇ ਵੱਛੀ, ਆਹ ਦੇਖੋ ਜੀ, ਠੀਕ ਆ। ਬਾਕੀ ਵੀਰ ਚੋਪ ਸਮਾਜ ਦਾ ਕਿਵੇਂ ਆ?
ਬਹੁਤ ਸੋਹਣਾ, ਬਹੁਤ ਸੋਹਣਾ, ਬਹੁਤ ਵਧੀਆ।
ਠੀਕ ਹੈ, ਇੱਕ ਨੰਬਰ ਹੀ ਆ।
ਹਾਂਜੀ, ਬਹੁਤ ਵਧੀਆ।
ਠੀਕ ਹੈ। ਸੋ ਬਾਕੀ ਆਹ ਫੇਸ ਕੁਆਲਿਟੀ ਹੈ ਜੀ ਮੂੰਹ ਮੱਥੇ ਤੋਂ। ਠੀਕ ਹੈ। ਸੂਆ ਵੈਸੇ ਓਰੀਜਨਲ ਕਿੰਨਾ ਦੂਜਾ ਹੀ ਹੋਊਗਾ?
ਦੂਜਾ ਦੂਜਾ ਜੀ।
ਠੀਕ ਹੈ ਜੀ। ਆਹ ਦੇਖੋ ਜੀ। ਠੀਕ ਹੈ,
ਫਰਮ ਵਾਲੇ ਵੀਰਾਂ ਤੋਂ ਜਾਈਏ ਉਹ ਨਾ।
ਠੀਕ ਹੈ। ਥਣ ਥੁਣ ਜਿਹੜਾ ਦੋਸਤੋ ਸਪੇਸ ਚੰਗੀ ਹੈ ਥਣਾਂ ਦੇ ਵਿੱਚ ਤੇ ਹੈ ਵੀ ਮੁੱਠੀ ਵਾਲਾ। ਠੀਕ ਹੈ। ਹੱਥੀ ਚਵਾਈ ਆ ਜਿਹੜੇ ਵੀਰ ਨੇ ਕਰਨੀ ਹੈ, ਹੱਥੀ ਚਵਾਈ ਤੁਸੀਂ ਕਰ ਸਕਦੇ ਹੋ। ਠੀਕ ਆ। ਤੇ ਆਪਾਂ ਵੈਸੇ ਵੀਰ ਜੀ ਮਸ਼ੀਨੀ ਚਵਾਈ ਵੀ ਕਰਦੇ ਹਾਂ।
ਹਾਂਜੀ ਹਾਂਜੀ, ਮਸ਼ੀਨ ਨਹੀਂ ਜੀ।
ਠੀਕ ਹੈ ਜੀ। ਤੇ ਇਹ ਵੀ ਖੋਲ ਦਿਓ ਜੀ, ਦਿਖਾ ਦਈਏ। ਵਹਿੜਾਂ ਜਿਹੜੀਆਂ ਦੋਸਤੋ ਚੰਗੀਆਂ ਆਉਂਦੀਆਂ ਨੇ। ਠੀਕ ਆ। ਥੋੜ੍ਹੇ ਜਿਹੇ ਖਰਚਾ ਜ਼ਰੂਰ ਪੈਸੇ ਤੇ ਜੇਕਰ ਆਪਾਂ ਇਨਵੈਸਟ ਵੱਧ ਕਰਨਾ ਪਊਗਾ। ਠੀਕ ਹੈ ਜੀ। ਤੇ ਫੁੱਲ ਬਟਾ ਫੁੱਲ ਬਰੀਡ ਦੇ ਵਿੱਚ ਪੂਰੀ ਕੱਦ ਕਾਠੀ, ਹਾਈਟ, ਲੈਂਥ, ਬੇਲ ਤੇ ਪੂਰੀ ਹੈਗੀ ਆ। ਠੀਕ ਹੈ ਜੀ। ਹਵਾਨੇ ਦੀ ਕੁਆਲਿਟੀ ਕਾਫੀ ਚੰਗੀ ਖਾਸੀ। ਬਾਕੀ ਉਲਟ ਬਹਿਣੀ ਤੋਂ ਜਿਹੜੇ ਥਣ ਥੁਣ ਇਹ ਵੀ ਤੁਸੀਂ ਆ ਦੇਖ ਲਓ ਜੀ। ਇਹਦਾ ਵੀਰ ਜੀ ਫਿਰ ਬੌਲਾ ਹੁਣ ਚੱਲਦਾ ਹੋਊਗਾ, ਬੌਲਾ ਮੌਕੇ ਤੇ ਕਿੰਨਾ ਕੁ ਸੀਗਾ ਕਾਊਂਟ?
ਹਾਂਜੀ ਹਾਂਜੀ। ਇਹ ਆਪਾਂ ਤੇ ਪੰਜ ਛੇ ਲੀਟਰ ਸਵੇਰੇ ਕੱਢਿਆ, ਫਿਰ ਡੇਢ ਕਿਲੋ ਇਹਨੂੰ ਚੰਗਾਇਆ ਬੱਚੀ ਨੂੰ।
ਹਾਂਜੀ। ਹੂੰ ਪੰਜ ਛੇ ਲੀਟਰ ਸੁਬਾਹ ਕੱਢਿਆ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਕੱਢਿਆ।
ਠੀਕ ਹੈ ਜੀ। ਪੰਜ ਛੇ ਲੀਟਰ ਜਿਹੜਾ ਦੋਸਤੋ ਮਾਰਨਿੰਗ ਕੱਢਿਆ, ਵੀ ਬਾਰਾਂ ਕੁ ਲੀਟਰ ਹੁਣ ਅਕਾਊਂਟ ਬਾਰਾਂ ਕੁ ਲੀਟਰ ਜਿਹੜਾ।
ਅਕਾਊਂਟ ਹੈਗਾ।
ਠੀਕ ਹੈ ਜੀ। ਵੀ ਇੱਕ ਹੁੰਦਾ ਵੀ ਦੋਸਤੋ ਵੀ ਕਿਸੇ ਦੁਆਰਾ ਕਿਹਾ ਜਾਵੇ ਵੀ ਵੀਹ ਲੀਟਰ ਬੌਲਾ ਹੈ ਨਾ, ਜਿਹੜੀ ਮੰਨਣ ਵਾਲੀ ਗੱਲ ਨਹੀਂ ਵੀ ਬਾਰਾਂ ਲੀਟਰ ਜਿਹੜਾ ਓਰੀਜਨਲ ਉਹ ਬੌਲਾ ਹੈਗਾ, ਦੁੱਧ ਜਿਹੜਾ ਹੋਵੇ ਪੱਚੀ ਪਲੱਸ ਪਾ ਦੇ, ਹੈ ਨਾ ਜੀ।
ਹਾਂਜੀ ਹਾਂਜੀ। ਪੱਚੀ ਪਲੱਸ ਜਾਊਗੀ, ਪੱਚੀ ਪਲੱਸ ਜਾਣੀ, ਪੱਚੀ ਪਲੱਸ ਕਰਕੇ ਦੁੱਧ ਦਊਗੀ ਇਹ।
ਠੀਕ ਹੈ ਜੀ, ਬਿਲਕੁਲ ਜੀ। ਜਿਹੋ ਜਿਹਾ ਥਣ ਚੱਡਾ, ਜਿੱਡੇ ਕੱਦ ਬੁੱਤ ਦੀ ਮਾਲਕਣ ਆ ਦੋਸਤੋ, ਨਾਰਮਲੀ ਜੱਜਮੈਂਟ ਕਰ ਸਕਦੇ ਆ ਵੀ ਚਲੋ ਵਧੀਆ ਦੁੱਧ ਪਾ ਦੇਊਗੀ। ਠੀਕ ਆ। ਬਾਕੀ ਜਿਹੜੇ ਚੰਗੇ ਵੀਰ ਖਾਸੇ ਪੈਸੇ ਖਰਚ ਕਰਨੇ ਆ ਤੇ ਸੇਵਾ ਵੀ ਜਿਹੜੇ ਵੀਰ ਨੇ ਚੰਗੀ ਖਾਸੀ ਕਰਨੀ ਹੈ, ਬਾਕੀ ਸੇਵਾ ਤੇ ਡਿਪੈਂਡ ਹੈ ਸਾਰਾ।
ਬਸ ਜੀ ਬਸ, ਦੁੱਧ ਸੇਵਾ ਦਾ ਹੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਇਹਦਾ ਫਿਰ ਲੈਣ ਦੇਣ ਵੀਰ ਜੀ ਕਿੰਨਾ ਕੁ ਮੁੱਲ?
ਇਹਦਾ ਬਾਈ ਜੀ ਆਪਾਂ ਕਰੀ ਜਾਈਏ ਪਚਾਨਵੇਂ ਕਰੀਏ, ਨੱਬੇ ਕਰੀਏ, ਪਚਾਸੀ ਦੀ ਆਪਾਂ ਹਾਂ ਨਾ ਹਾਂ ਨਾ ਲੈਣ ਦੇਣੀ ਹੈ ਜੀ, ਕਿਉਂਕਿ ਬਾਹਲੇ ਫਿਰ ਬੰਦੇ ਕਈ ਵਾਰੀ ਹੁੰਦੇ ਜ਼ਿਆਦਾ ਫੋਨ ਕਰੀ ਜਾਂਦੇ, ਫਿਰ ਉਹ ਪਰੇਸ਼ਾਨੀ ਹੋ ਜਾਂਦੀ।
ਪਚਾਸੀ ਦੀ ਲੈਣ ਦੇਣ ਹੀ ਹੈ ਜਿਹੜਾ ਜੀ। ਠੀਕ ਹੈ, ਬਿਲਕੁਲ ਬਿਲਕੁਲ। ਪਚਾਸੀ ਹਜ਼ਾਰ ਦੀ ਜਿਹੜੀ ਆ ਦੋਸਤੋ ਸੈਕਿੰਡ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਦਿਖਾਈ ਹੈ, ਇਹ ਵੈੜ ਹੋ ਜੂਗੀ ਪਚਾਸੀ ਹਜ਼ਾਰ ਦੇ ਵਿੱਚ। ਠੀਕ ਹੈ ਜੀ। ਤੇ ਪੂਰੇ ਵਜਨ ਵਜੂਦ ਵਾਲੀ ਆ। ਸੋ ਵੈੜਾਂ ਦੋਨੋਂ ਚੰਗੀਆਂ ਖਾਸੀਆਂ ਨੇ ਵੀਰ ਦੇ ਕੋਲ ਵੀ, ਫੁੱਲ ਬੜਾ ਫੁੱਲ ਬਰੀਡ ਦੇ ਵਿੱਚ ਨੇ। ਠੀਕ ਹੈ ਜੀ। ਕੋਈ ਕ੍ਰੋਸ ਮਾਲ ਨਹੀਂ ਹੈਗਾ ਗਾ, ਪੂਰੀ ਬਰੀਡ ਵਾਲੀਆਂ ਜਿਹੜੀਆਂ ਦੋਸਤੋ ਵੈੜਾਂ ਲੈ ਕੇ ਆਉਂਦੇ ਆ ਤੇ ਅੱਗੇ ਵੀ ਬਿਲਕੁਲ ਇਸੇ ਤਰ੍ਹਾਂ ਲੈ ਕੇ ਆਉਂਦੇ ਰਹਿਣਗੇ। ਤੇ ਨੰਬਰ ਆਪਾਂ ਪੁੱਛ ਲੈਂਦੇ ਹਾਂ ਜਿਨ੍ਹਾਂ ਤੇ ਤੁਸੀਂ ਸੰਪਰਕ ਕਰਨਾ ਹੈ। ਤੇ ਨੰਬਰ ਵੀਰ ਜੀ ਦੱਸ ਦਿਓ ਆਪਣੇ।
ਨੰਬਰ ਵੀਰ ਜੀ ਬਾਹਠ ਤਿੰਨ ਤਰਿਆਨਵੇਂ ਸੱਤਰ ਪੰਜ ਚਾਲੀ, ਇੱਕ ਨੰਬਰ ਹੈਗਾ ਜੀ ਬਾਹਠ ਅੱਠ ਚੌਂਤੀ ਗਿਆਰਾਂ ਅੱਠ ਇਕਤਾਲੀ।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਇਹ ਸਨ ਮੇਰੇ ਨਾਲ ਵੀਰ ਸ਼ਹਿਰ ਪੱਟੀ ਤੋਂ, ਬਿਲਕੁਲ ਸੈਂਟਰ 'ਚ ਪੱਟੀ ਆ। ਤੇ ਇੱਕ ਲੋਕੇਸ਼ਨ ਆਪਣੇ ਮੂੰਹੋਂ ਦੱਸ ਦਿਓ ਵੀ ਜਿਹੜਾ ਵੀ ਇੱਥੇ ਭੈਣ ਭਰਾ ਕੋਈ ਸੌਖੇ ਤਰੀਕੇ ਨਾਲ ਪਹੁੰਚ ਜਾਏ ਜੀ।
ਜੀ ਆਪਣਾ ਜਦੋਂ ਸਰਕਾਰੀ ਹਸਪੀਟਲ ਲੱਗ ਗਿਆ ਕਿ ਨਿਊ ਪਾਰਕ ਦੇ ਲਾਗੇ ਆ ਜੇ ਕੋਈ ਵੀਰ ਆਪਣਾ, ਬਸ ਬਿਲਕੁਲ ਉੱਥੇ ਲਾਗੇ ਹੀ ਹੈ ਜੀ।
ਹਾਂਜੀ, ਬਿਲਕੁਲ ਜੀ, ਬਿਲਕੁਲ
ਹਾਂਜੀ, ਕੋਈ ਜ਼ਿਆਦਾ ਇੱਥੇ ਘੁੰਮਣ ਦੀ ਲੋੜ ਨਹੀਂ।
ਬਿਲਕੁਲ। ਬਾਕੀ ਨੰਬਰ ਚੱਲਦੇ ਪਏ ਆ ਲਗਾਤਾਰ ਸਕਰੀਨ ਦੇ ਉੱਪਰ ਦੋਸਤੋ, ਤੁਸੀਂ ਨੰਬਰਾਂ 'ਤੇ ਸੰਪਰਕ ਕਰਕੇ ਪਹੁੰਚ ਸਕਦੇ ਹੋ, ਠੀਕ ਹੈ ਜੀ, ਥਾਂ ਟਿਕਾਣੇ ਦੇ ਉੱਪਰ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।